ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸੰਤ ਮਹੱਲਾ ਤੀਜਾ। ਅੰਤਰ ਪੂਜਾ ਮਨ ਤੇ ਹੋਏ, ਏਕੋ ਵੇਖੈ ਔਰ ਨ ਕੋਇ। ਦੂਜੈ ਲੋਕੀ ਬਹੁਤ ਦੁਖ ਪਾਇਆ, ਸਤਿਗੁਰ ਮੈਨੋ।
ਸਤਿਗੁਰ ਤੇ ਲਾ ਦੋ ਵਿਸਰਾਮ। ਸਤਿਗੁਰ ਮੈਨੂੰ ਏਕ ਦਿਖਾਇਆ।
ਸਤਿਗੁਰ ਮੈਨੋ ਏਕ ਦਿਖਾਇਆ, ਮੇਰਾ ਪ੍ਰਭ ਮੌਲਿਆ। ਸਾਧ ਬਸੰਤ ਇਹੋ ਮਨ ਮੌਲਿਆ, ਗਾਏ ਗੁਣ ਗੋਬਿੰਦ। ਰਹਾਉ। ਗੁਰ ਪੁੱਛੋ ਤੁਮ ਕਰਹੁ ਵਿਚਾਰ, ਤਾਂ ਪ੍ਰਭ ਸਾਚੇ ਲੱਗੈ ਪਿਆਰ। ਆਪ ਛੋੜ ਹੋਹਿ ਦਾਸਤ ਭਾਇ।
ਹਾਂਜੀ, ਆਪ ਛੋੜ ਇੱਥੇ ਵਿਸਰਾਮ, ਹੋਹਿ ਦਾਸਤ ਭਾਇ।
ਤੋ ਜਗ ਜੀਵਨ ਵਸੈ ਮਨ ਆਏ। ਭਗਤ ਕਰੇ ਸਦ ਵੇਖੈ ਹਜੂਰ, ਮੇਰਾ ਪ੍ਰਭ ਸਾਧ ਰਹਿਆ ਭਰਪੂਰ। ਇਸ ਭਗਤੀ ਕਾ ਕੋਈ ਜਾਣੈ ਭੇਉ, ਸਭ ਮੇਰਾ ਸਭ ਮੇਰਾ ਪ੍ਰਭ।
ਸਭ ਮੇਰਾ ਇੱਥੇ ਵਿਸਰਾਮ ਹੈ। ਪ੍ਰਭ ਆਤਮ ਦੇਵ, ਇਹ ਪਾਠ ਸੰਬੰਧਕ ਪਾਠ ਹੈ।
ਸਭ ਮੇਰਾ ਪ੍ਰਭ ਆਤਮ ਦੇਵ।
ਪ੍ਰਭ ਆਤਮ ਨਹੀਂ ਕਹਿਣਾ, ਪ੍ਰਭ ਆਤਮ ਦੇਵ ਜਿਹੜਾ ਪਾਠ ਹੈ ਉਹ ਸੰਬੰਧਕ ਹੈ।
ਸਭ ਮੇਰਾ ਪ੍ਰਭ ਆਤਮ ਦੇਵ, ਆਪੇ ਸਤਿਗੁਰ ਮੇਲ ਮਿਲਾਏ। ਜਗ ਜੀਵਨ ਸਿਉ ਆਪ ਚਿਤ ਲਾਏ। ਮਨ ਤਨ ਮਨ ਤਨ ਹਰਿਆ ਸਹਿਜ ਸੁਭਾਏ, ਨਾਨਕ ਨਾਮ ਰਹੇ ਲਿਵ ਲਾਏ।
ਬਸੰਤ ਮਹੱਲਾ ਤੀਜਾ।
ਨਾਨਕ ਪਦ ਤੇ ਵਿਸਰਾਮ।
ਭਗਤ ਵਸ਼ਲ ਹਰ ਵਸੈ ਮਨ ਆਏ, ਗੁਰ ਕਿਰਪਾ ਤੇ ਸਹਿਜ ਸੁਭਾਇ। ਭਗਤ ਕਰੇ ਵਿੱਚੋ ਆਪ ਖੋਇ, ਤਦ ਹੀ ਸਾਚ ਮਿਲਾਵਾ ਹੋਏ। ਭਗਤ ਸੋਹ ਹੈ ਭਗਤ ਸੋਹ ਹੈ ਸਦਾ ਹਰ ਪ੍ਰਭ ਦਵਾਰ।
ਸਦਾ।
ਗੁਰ ਕੈ ਹੇਤ ਸਾਚੈ ਪ੍ਰੇਮ ਪਿਆਰ। ਰਹਾਉ। ਭਗਤ ਕਰੇ ਸੋ ਜਨ ਨਿਰਮਲ ਹੋਏ, ਗੁਰ ਸਬਦੀ ਵਿੱਚੋ ਹਉਮੈ ਖੋਏ। ਹਰ ਜੀਉ ਆਪ ਵਸੈ ਮਨ ਆਏ, ਸਦਾ ਸ਼ਾਂਤ ਸੁਖ ਸਹਿਜ ਸਮਾਏ। ਸਾਚ ਰਤੇ ਤਿਨ ਸਦ ਬਸੰਤ।
ਇਹ ਤੇਨ ਨੰਨੇ ਦੇ ਹਲੰਤ ਹੈਗਾ, ਪ੍ਰਾਤਨ ਸਰੂਪਾਂ ਚ ਪੋਥੀਆਂ ਚ ਨਹੀਂ ਛਪਿਆ ਹੈ ਪਰ ਹਲੰਤ ਹੈ। ਸਾਚ ਰਤੇ ਤੇਨ ਸਾਧ ਬਸੰਤ।
ਸਾਚ ਰਤੇ ਤਿਨ ਸਾਧ ਬਸੰਤ, ਮਨ ਤਨ ਹਰਿਆ ਰਵ ਗੁਣ ਗੋਵਿੰਦ।
ਹਾਂ, ਗੋਵਿੰਦ ਔਂਕੜ ਨਾਲ ਬੋਲਣਾ।
ਬਿਨ ਨਾਵੈ ਸੂਕਾ ਸੰਸਾਰ, ਅਗਨ ਤ੍ਰਿਸ਼ਨਾ ਜਲੈ ਵਾਰੋ ਵਾਰ।
ਹਾਂ, ਇਹ ਵਿਸਰਾਮ ਜਲੈ ਪਦ ਤੇ ਲਾਉਣਾ ਹੈ। ਅਗਨ ਤ੍ਰਿਸ਼ਨਾ ਜਲੈ ਵਾਰੋ ਵਾਰ।
ਸੋਈ ਕਰੇ ਜੇ ਹਰ ਜੀਉ ਭਾਵੈ, ਸਦਾ ਸੁਖ ਸਰੀਰ।
ਸਰੀਰ, ਇਹ ਰਾਰੇ ਪੂਰੇ ਬੋਲਨੇ ਆ, ਕਈ ਵਾਰ ਸਰੀਰ ਬੋਲਿਆ ਜਾਂਦਾ, ਸਰੀਰ।
ਸਦਾ ਸੁਖ ਸਰੀਰ ਭਾਣੈ ਚਿਤ ਲਾਵੈ, ਆਪਣਾ ਪ੍ਰਭ ਸੇਵੇ ਸਹਿਜ ਸੁਭਾਇ। ਨਾਨਕ ਨਾਮ ਵਸੈ ਮਨ ਆਏ।
ਬਸੰਤ ਮਹੱਲਾ ਤੀਜਾ। ਮਾਇਆ ਮੋਹ ਸ਼ਬਦ ਜਲਾਏ, ਮਾਨ ਤਨ ਹਰਿਆ ਸਤਿਗੁਰ ਭਾਏ। ਸਫਲਿਓ ਬਿਰਖ ਹਾਰ ਕੈ ਦੁਆਰ, ਸਾਚੀ ਬਾਣੀ ਨਾਮ ਪਿਆਰ। ਏ ਮਨ ਹਰਿਆ ਸਹਿਜ ਸੁਭਾਏ, ਸੱਚ ਫਲ ਲਾਗੈ ਸਤਿਗੁਰ ਭਾਏ। ਰਹਾਉ। ਆਪੇ ਨੇੜੈ ਆਪੇ ਦੂਰ, ਗੁਰ ਕੈ ਸ਼ਬਦ ਵੇਖੈ ਸਾਧ ਹਜੂਰ। ਛਾਵ ਘਣੀ ਫੂਲੀ ਬਨ ਰਾਏ, ਗੁਰਮੁਖ ਬਿਗਸੈ ਸਹਿਜ ਸੁਭਾਏ। ਆਨ ਦਿਨ ਕੀਰਤਨ ਕਰਹਿ ਦਿਨ ਰਾਤ, ਸਤਿਗੁਰ ਗਵਾਈ ਵਿੱਚੋ ਝੂਠ ਭ੍ਰਾਂਤ। ਇਹ ਸਤਿਗੁਰ ਗਵਾਈ ਇੱਥੇ ਵਿਸਰਾਮ ਲਾਉਣਾ, ਵਿੱਚੋ ਝੂਠ ਭ੍ਰਾਂਤ। ਪਰਪੰਚ ਵੇਖ ਰਹਿਆ ਵਿਸਮਾਦ, ਗੁਰਮੁਖ ਪਾਈਐ ਨਾਮ ਪ੍ਰਸਾਦ। ਆਪੇ ਕਰਤਾ ਸਭ ਰਸ ਭੋਗ, ਜੋ ਕਿਛ ਕਰੇ ਸੋਈ ਪਰ ਹੋਗ। ਵੱਡਾ ਦਾਤਾ ਤੇਲ ਨਾ ਤਮਾਏ, ਨਾਨਕ ਮਿਲਿਐ ਸ਼ਬਦ ਕਮਾਏ। ਨਾਨਕ ਪਦ ਤੇ ਵਿਸਰਾਮ ਹੈ।
ਬਸੰਤ ਮਹੱਲਾ ਤੀਜਾ। ਪੂਰੈ ਭਾਗ ਸਚ ਕਾਰ ਕਮਾਵੈ, ਏਕੋ ਚੇਤੈ ਫਿਰ ਜੋਨ ਨ ਆਵੈ। ਸਫਲ ਜਨਮ ਇਸ ਜਗ ਮਹਿ ਆਇਆ, ਸਾਚ ਨਾਮ ਸਹਿਜ ਸਮਾਇਆ। ਗੁਰਮੁਖ ਕਾਰ ਕਰਹੁ ਲਿਵ ਲਾਏ, ਹਰ ਨਾਮ ਸੇਵਹੁ ਵਿੱਚੋ ਆਪ ਗਵਾਏ। ਰਹਾਉ। ਤਿਸ ਜਨ ਕੀ ਹੈ ਸਾਚੀ ਬਾਣੀ, ਗੁਰ ਕੈ ਸ਼ਬਦ ਜਗ ਮਾਹਿ ਸਮਾਣੀ। ਚੌਹ ਜੁਗ ਪਸਰੀ ਸਾਚੀ ਸੋਏ, ਨਾਮ ਰਤਾ ਜਨ ਪ੍ਰਗਟ ਹੋਏ। ਇਕ ਸਾਚਾ ਸ਼ਬਦ ਰਹੇ ਲਿਵ ਰਹਿ ਲਿਵ ਲਾਏ।
ਨਹੀਂ, ਰਹੇ ਪਾਠ ਹੈ, ਕਈ ਸਰੂਪਾਂ ਚ ਰਹਿ ਵੀ ਆਇਆ ਹੈ, ਪਰ ਰਹੇ ਪਾਠ ਹੈ। ਰਹੇ ਲਿਵ ਲਾਇ।
ਇਕ ਸਾਚੈ ਸ਼ਬਦ ਰਹੇ ਲਿਵ ਲਾਏ, ਸੇ ਜਨ ਸਾਚੇ ਸਾਚੈ ਭਾਏ। ਸਾਚ ਧਿਆਇਨ ਦੇਖ ਹਜੂਰ, ਸੰਤ ਜਨਾ ਕੀ ਪਾਗ ਪੰਕਜ ਧੂਰ। ਏਕੋ ਕਰਤਾ ਅਵਰ ਨ ਕੋਏ, ਗੁਰ ਸਬਦੀ ਮੇਲਾਵਾ ਹੋਏ। ਜਿਨ ਸੱਚ ਸੇਵਿਆ ਤਿਨ ਰਸ ਪਾਇਆ, ਨਾਨਕ ਸਹਜੇ ਨਾਮ ਸਮਾਇਆ।
ਬਸੰਤ ਮਹੱਲਾ ਤੀਜਾ। ਭਗਤ ਕਰਹਿ ਜਨ ਦੇਖ ਹਜੂਰ।
ਹਾਂਜੀ, ਜਾਨ ਪਦ ਤੇ ਵਿਸਰਾਮ ਲਾਉਣਾ ਹੈ। ਭਗਤ ਕਰਹਿ ਜਨ ਦੇਖ ਹਜੂਰ।
ਸੰਤ ਜਨਾ ਕੀ ਪਾਗ ਪੰਕਜ ਧੂਰ। ਹਰ ਸੇਤੀ ਸਦ ਰਹੈ ਲੇਵ ਲਾਏ, ਪੂਰੈ ਸਤਿਗੁਰ ਦੀਆ ਬੁਝਾਏ। ਦਾਸਾ ਕਾ ਦਾਸ ਵਿਰਲਾ ਕੋਈ ਹੋਏ, ਊਤਮ ਪਦਵੀ ਪਾਵੈ ਸੋਏ। ਰਹਾਉ। ਏਕੋ ਸੇਵਹੁ ਅਵਰ ਨ ਕੋਇ, ਜਿਤ ਸੇਵਿਐ ਸਦਾ ਸੁਖ ਹੋਇ। ਨਾ ਊਹ ਮਰੈ ਨ ਆਵੈ ਜਾਏ, ਤਿਸ ਬਿਨ ਅਵਰ ਸੇਵੀ ਕਿਉ ਮਾਇ।
ਇਸ ਬਿਨ ਤੇ ਵਿਸਰਾਮ।
ਸੇ ਜਨ ਸਾਚੇ ਜਿਨੀ ਸਾਚ ਪਛਾਣਿਆ, ਆਪ ਮਾਰ ਸਹਜੇ ਨਾਮ ਸਮਾਣਿਆ। ਗੁਰਮੁਖ ਨਾਮ ਗੁਰਮੁਖ ਨਾਮ ਪ੍ਰਾਪਤ ਹੋਏ, ਮਨ ਨਿਰਮਲ ਨਿਰਮਲ ਸਚ ਸੋਏ।
ਗੁਰਮੁਖ
ਜਿਨ ਗਿਆਨ ਕੀਆ ਤਿਸ ਹਰ ਤੂੰ ਜਾਣ, ਸਾਚ ਸ਼ਬਦ ਪ੍ਰਭ ਏਕ ਸਿਆਣ। ਹਰ ਰਸ ਚਾਖੈ ਤਾਂ ਸੁਧ ਹੋਏ, ਨਾਨਕ ਨਾਮ ਰਤੇ ਸਚ ਸੋਏ।
ਨਾਨਕ ਨਾਮ ਰਤੇ ਸੱਚ ਸੋਏ।
ਬਸੰਤ ਮਹੱਲਾ ਤੀਜਾ। ਨਾਮ ਰਤੇ ਕੁਲਾਂ ਕਾ ਕਰਹਿ ਉਧਾਰ।
ਨਾਮ ਰਤੇ ਕੁਲਾਂ ਕਾ ਕਰਹਿ ਉਧਾਰ।
ਸਾਚੀ ਬਾਣੀ ਨਾਮ ਪਿਆਰ। ਮਨ ਮੁਖ ਭੂਲੇ ਕਾਹੇ ਆਏ, ਨਾਮੋਹ ਭੂਲੇ ਜਨਮ ਗਵਾਏ। ਜੀਵਤ ਮਰੈ ਮਰ ਮਰਨ ਸਵਾਰੈ।
ਜੀਵਤ ਮਰੈ ਮਰ ਮਰਨ ਸਵਾਰੈ।
ਗੁਰ ਕੈ ਸ਼ਬਦ ਸਾਚ ਔਰ ਧਾਰੈ। ਰਹਾਉ। ਗੁਰਮੁਖ ਸੱਚ ਭੋਜਨ ਪਵਿੱਤ ਸਰੀਰਾ। ਗੁਰਮੁਖ ਸੱਚ ਭੋਜਨ ਪਵਿੱਤ ਸਰੀਰਾ।
ਭੋਜਨ ਪਦ ਤੇ ਲਓ ਵਿਸਰਾਮ।
ਮਨ ਨਿਰਮਲ ਸਾਧ ਗੁਣੀ ਗਹੀਰਾ। ਜੰਮੈ ਮਰੈ ਨਾ ਆਵੈ ਜਾਇ। ਗੁਰ ਪ੍ਰਸਾਦੀ ਸਾਚ ਸਮਾਇ। ਸਾਚਾ ਸੇਵਹੁ ਸਾਚ ਪਛਾਣੈ। ਗੁਰ ਕੈ ਸ਼ਬਦ ਹਰ ਦਰ ਨੀਸਾਣੈ। ਦਰ ਸਾਚੈ ਸੱਚ ਸੋਭਾ ਹੋਏ, ਨਿਜ ਘਰ ਵਾਸਾ ਪਾਵੈ ਸੋਏ। ਆਪ ਅਭੁੱਲ ਸੱਚਾ ਸੱਚ ਸੋਏ, ਹੋਰ ਸਭ ਭੂਲੈ ਦੂਜੈ ਪਤ ਖੋਏ। ਹੋਰ ਸਭ ਭੂਲੈ ਦੂਜੈ ਪਤ ਖੋਏ। ਸਾਚਾ ਸੇਵਹੁ ਸਾਚੀ ਬਾਣੀ, ਨਾਨਕ ਨਾਮੇ ਸਾਚ ਸਮਾਣੀ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।